ਹਾਂਜੀ, ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਓ ਜੀ, ਆਪਾਂ ਪਹੁੰਚੇ ਪਿੰਡ ਭਾਗਸਰ ਤੇ ਰਣਦੀਪ ਬਾਈ ਜੀ ਕੋਲ, ਤੇ ਰਣਦੀਪ ਬਾਈ ਜੀ ਦੀ ਹੈਗੀ ਆ ਨਗਮਾ ਘੋੜੀ, ਜੋ ਕਿ ਕਾਲੇ ਕੰਟੇ ਦੀ ਬੱਚੀ ਆ। ਦੋ ਹਜ਼ਾਰ ਚੌਵੀ ਦੇ ਵਿੱਚ ਚੈਂਪੀਅਨ ਆਫ ਚੈਂਪੀਅਨ ਰਹੀ ਹੈ, ਜੋ ਇੰਟਰਨੈਸ਼ਨਲ ਚੈਂਪੀਅਨਸ਼ਿਪ ਆ। ਤੇ ਆਪਾਂ ਉਸ ਦੇ ਪੈਰਾਂ ਦੀ ਕੀਤੀ ਟ੍ਰਿਮਿੰਗ। ਆਪ ਜੀ ਫਿਨਿਸ਼ਿੰਗ ਚੈੱਕ ਕਰੋ, ਕਿੱਦਾਂ ਲੱਗਿਆ ਕੰਮ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਬਾਈ ਜੀ ਕੋਲੇ ਬਹੁਤ ਸੋਹਣੇ ਜਾਨਵਰ ਹੈ, ਸਾਰੇ ਮਾਰਵਾੜੀ ਕਲੈਕਸ਼ਨ ਹੈ। ਚੰਗੇ ਤੋਂ ਚੰਗਾ, ਸੋਹਣੇ ਤੋਂ ਸੋਹਣਾ ਬੱਚਾ ਆ। ਬਹੁਤ ਹੀ ਜ਼ਿਆਦਾ ਸੋਹਣੇ ਸੋਹਣੇ ਬੱਚੇ ਆ, ਬਛੇਰੇ ਵੀ ਆ, ਘੋੜੀਆਂ ਤੇ ਘੋੜੇ ਤੇ ਸੋਹਣੇ ਸੋਹਣੇ ਛੋਟੇ ਬੱਚੇ ਬਛੇਰੀਆਂ ਨੇ। ਤੇ ਧੰਨਵਾਦ ਸਾਰਿਆਂ ਦਾ, ਆਪ ਆਪਣੀ ਫੈਮਿਲੀ ਨੇ ਬਹੁਤ ਜ਼ਿਆਦਾ ਪਿਆਰ ਸਤਿਕਾਰ ਦਿੱਤਾ। ਜਿਉਂਦੇ ਵਸਦੇ ਰਹੋ, ਚੜ੍ਹਦੀ ਕਲਾ ਬਖਸ਼ੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਦੱਸਿਓ ਟ੍ਰਿਮਿੰਗ ਕਿੱਦਾਂ ਦੀ ਲੱਗੀ। ਬਾਈ ਜੀ ਦਾ ਬਹੁਤ ਸੋਹਣਾ ਸੁਭਾਅ, ਬਹੁਤ ਹੀ ਪਿਆਰੇ ਇਨਸਾਨ ਨੇ ਤੇ ਮਾਰਵਾੜੀ ਦੀ ਕਲੈਕਸ਼ਨ ਬਹੁਤ ਹੀ ਸੋਹਣੀ ਸੋਹਣੀ ਆ ਤੇ ਬਹੁਤ ਹੀ ਚੰਗੇ ਚੰਗੇ ਬੱਚੇ ਆ। ਫਿਰ ਮਿਲਦੇ ਆ ਇੱਕ ਵੀਡੀਓ ਨਾਲ। ਧੰਨਵਾਦ, thank you.